ਤੋੜ ਕੇ ਵਿਖਾ ਗਿਆ ਵਾਲੀ ਦੋ ਜਹਾਨ ਦਾ। ਤੋੜ ਕੇ ਵਿਖਾ ਗਿਆ ਵਾਲੀ ਦੋ ਜਹਾਨ ਦਾ, ਸ਼ਹਿਰਾਂ ਦੀ ਜ਼ੰਜੀਰ ਨੂੰ। ਪੂਜਦਾ ਜਹਾਨ ਤਾਈਓ, ਪੂਜਦਾ ਜਹਾਨ ਤਾਈਓ ਗੁਰੂ ਨਾਨਕਾ ਤੇਰੀ ਤਸਵੀਰ ਨੂੰ। ਪੂਜਦਾ ਜਹਾਨ ਤਾਈਓ ਬਾਬਾ ਨਾਨਕਾ ਤੇਰੀ ਤਸਵੀਰ ਨੂੰ।
ਪੂਜਦਾ ਜਹਾਨ ਤਾਈਓ ਗੁਰੂ ਨਾਨਕਾ ਤੇਰੀ ਤਸਵੀਰ ਨੂੰ। ਪੂਜਦਾ ਜਹਾਨ ਤਾਈਓ ਬਾਬਾ ਨਾਨਕਾ ਤੇਰੀ ਤਸਵੀਰ ਨੂੰ। ਤੋੜ ਕੇ ਵਿਖਾ ਗਿਆ ਵਾਲੀ ਦੋ ਜਹਾਨ ਦਾ। ਤੋੜ ਕੇ ਵਿਖਾ ਗਿਆ ਵਾਲੀ ਦੋ ਜਹਾਨ ਦਾ, ਸ਼ਹਿਰਾਂ ਦੀ ਜ਼ੰਜੀਰ ਨੂੰ। ਪੂਜਦਾ ਜਹਾਨ ਤਾਈਓ ਗੁਰੂ ਨਾਨਕਾ ਤੇਰੀ ਤਸਵੀਰ ਨੂੰ। ਪੂਜਦਾ ਜਹਾਨ ਤਾਈਓ ਬਾਬਾ ਨਾਨਕਾ ਤੇਰੀ ਤਸਵੀਰ ਨੂੰ।
ਮੁਖੜੇ ਤੇ ਛਾਇਆ ਕੀਤੀ ਸ਼ੇਸ਼ ਨਾਗ ਨੇ ਛਜਲੀ ਖਿਲਾਰ ਕੇ। ਮੁਖੜੇ ਤੇ ਛਾਇਆ ਕੀਤੀ ਸ਼ੇਸ਼ ਨਾਗ ਨੇ ਛਜਲੀ ਖਿਲਾਰ ਕੇ।
ਮੁਖੜੇ ਤੇ ਛਾਇਆ ਕੀਤੀ ਸ਼ੇਸ਼ ਨਾਗ ਨੇ ਛਜਲੀ ਖਿਲਾਰ ਕੇ। ਮੁਖੜੇ ਤੇ ਛਾਇਆ ਕੀਤੀ ਸ਼ੇਸ਼ ਨਾਗ ਨੇ ਛਜਲੀ ਖਿਲਾਰ ਕੇ। ਮੁਖੜੇ ਤੇ ਛਾਇਆ ਕੀਤੀ ਸ਼ੇਸ਼ ਨਾਗ ਨੇ ਛਜਲੀ ਖਿਲਾਰ ਕੇ। ਮੁਖੜੇ ਤੇ ਛਾਇਆ ਕੀਤੀ ਸ਼ੇਸ਼ ਨਾਗ ਨੇ ਛਜਲੀ ਖਿਲਾਰ ਕੇ।
ਕਰ ਕੇ ਦੀਦਾਰ ਸਾਨੂੰ ਭਾਗ ਜਾਗਣੇ ਜੀ ਰਹੇ ਬੁਲਾਰ ਕੇ। ਕਰ ਕੇ ਦੀਦਾਰ ਸਾਨੂੰ ਭਾਗ ਜਾਗਣੇ ਜੀ ਰਹੇ ਬੁਲਾਰ ਕੇ। ਕਰ ਕੇ ਦੀਦਾਰ ਸਾਨੂੰ ਭਾਗ ਜਾਗਣੇ ਜੀ ਰਹੇ ਬੁਲਾਰ ਕੇ। ਬੱਚਿਆਂ ਦੇ ਭਾਗ ਜਾਗੇ ਆ। ਹਰ ਗੁਰਸਿੱਖ ਦਾ ਫਰਜ਼ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਚਰਨ ਸਰਨ ਗੁਰ ਏਕ ਪੈਂਡਾ ਜਾਈ ਚੱਲੇ, ਸਤਿਗੁਰ ਕੋਟ ਪੈਂਡਾ ਲੈ ਆਗੇ ਹੋਏ ਲੇਤ ਹੈ। ਸੰਤ ਬਾਬਾ ਅਮਰੀਕ ਸਿੰਘ ਜੀ, ਸੰਤ ਬਾਬਾ ਗੁਰਮੇਜ ਸਿੰਘ ਜੀ, ਉਹਨਾਂ ਦਾ ਸਨਮਾਨ ਕਰਕੇ, ਕੀਰਤਨੀ ਜਥੇ ਨੂੰ ਸਨਮਾਨ ਦੇ ਕੇ ਗੁਰੂ ਦੀਆਂ ਖੁਸ਼ੀਆਂ ਲੈਂਦੇ ਆ। ਪਿੰਡ ਨਿਆਲਾ, ਮੰਨਿਆਲਾ ਨਗਰ ਨਿਵਾਸੀ ਗੁਰੂ ਪਿਆਰੀਆਂ ਗੁਰਸੰਗਤਾਂ, ਬਹੁਤ ਬਹੁਤ ਸਾਰੀਆਂ ਗੁਰਸੰਗਤਾਂ ਦਾ ਧੰਨਵਾਦ। ਸਤਿਗੁਰ ਸਭ ਦੀ ਹਾਜ਼ਰੀ, ਦਿਲੋਂ ਪਿਆਰ, ਸਭ ਦਾ ਸਤਿਕਾਰ, ਸੇਵਾ ਭਾਵਨਾ ਸਤਿਗੁਰ ਦਰ ਤੋਂ ਪ੍ਰਵਾਨ ਕਰਨ, ਨਾਮ ਦੀ ਦਾਤ ਬਖਸ਼ਣ, ਚਰਨਾਂ ਦੇ ਨਾਲ ਜੋੜੀ ਰੱਖਣ। ਸੋ ਗੁਰੂ ਨਾਨਕ ਪਾਤਸ਼ਾਹ ਸੰਸਾਰ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਐਵੇਂ ਨਹੀਂ ਯਾਦ ਕਰਦਾ, ਐਵੇਂ ਨਹੀਂ ਬਾਬੇ ਨਾਨਕ ਨੂੰ ਪੂਜਿਆ ਜਾਂਦਾ। ਸਾਰਾ ਸੰਸਾਰ ਪੂਜਦਾ। ਕਿਉਂ ਪੂਜਦਾ? ਉਹਨਾਂ ਦੇ ਚੋਜ, ਉਹਨਾਂ ਦੀ ਕੀਤੀ ਹੋਈ ਇਸ ਸੰਸਾਰ ਦੇ ਵਿੱਚ ਬੀਜਿਆ ਹੋਇਆ ਬੀਜ, ਦਿਖਾਏ ਹੋਏ ਕੌਤਕ, ਜਿਹਨਾਂ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਸੀ। ਗੁਰੂ ਨਾਨਕ ਪਾਤਸ਼ਾਹ ਮੱਝਾਂ ਚਾਰਦੇ ਆ, ਗਊਆਂ ਤੇ ਮੱਝਾਂ ਲੈ ਜਾਂਦਾ ਬਾਪੂ ਮਹਿਤਾ ਕਾਲੂ ਜੀ ਕਿ ਜਾਓ, ਤੁਹਾਨੂੰ ਖਰਾ ਸੌਦਾ ਕਰਨ ਵਾਸਤੇ ਭੇਜਿਆ, ਉਹ ਤੁਸੀਂ ਮਹਾਂਪੁਰਸ਼ਾਂ ਨੂੰ ਪ੍ਰਸਾਦੇ ਛਕਾਏ, ਲੰਗਰ ਲਾਏ, ਜਾਓ, ਤੁਹਾਨੂੰ ਆਹ ਗਊਆਂ ਚਾਰ ਲਿਆ ਕਰੋ। ਇਹ ਸਾਰੇ ਕਾਰਜ ਜਿਹੜੇ ਹੈ, ਇਹ ਰਹਿਬਰ ਅਵਤਾਰਾਂ ਦੇ ਹਿੱਸੇ ਆਏ ਆ। ਰਾਮ ਭਗਵਾਨ ਵੀ ਗਊਆਂ ਚਾਰਦੇ ਰਹੇ ਆ। ਤੁਸੀਂ ਪੜ੍ਹਨ ਨਹੀਂ ਗਏ, ਪਾਧੇ ਨੂੰ ਪੜ੍ਹਾਉਣ ਲੱਗ ਪਏ। ਤੁਸੀਂ ਕੁਛ ਜਿਹੜਾ ਹੈ, ਕੁਛ ਨਾ ਕੁਛ ਕਰਿਆ ਕਰੋ। ਨਾਲੇ ਪਾਤਸ਼ਾਹ ਨੂੰ ਇਹਨਾਂ ਦੇ ਪਿਤਾ ਜੀ ਵਡਿਆਉਂਦੇ ਆ ਕਿ ਤੁਹਾਨੂੰ ਸਾਰੇ ਕਹਿੰਦੇ ਆ ਵੀ ਤੂੰ ਸਮੇਂ ਦਾ ਅਵਤਾਰ ਆ, ਤੇਰੀ ਸੋਭਾ ਸਾਰੇ ਕਰਦੇ ਆ। ਪਾਧਾ ਜੀ ਉਹ ਤਾਂ ਕਹਿੰਦੇ ਜੀ ਇਹ ਭਗਵਾਨ ਦਾ ਰੂਪ ਆ, ਮੌਲਵੀ ਵੀ ਤੁਹਾਡੀਆਂ ਸਿਫਤਾਂ ਕਰਦਾ। ਤੇ ਜੇ ਸੱਚੀ ਮੁੱਚੀ ਆਪਾਂ ਅਵਤਾਰ ਆ, ਤੇ ਫਿਰ ਅਵਤਾਰ ਵੀ ਤਾਂ ਗਊਆਂ ਚਾਰਦੇ ਰਹੇ ਆ, ਰਾਮ ਭਗਵਾਨ ਗਊਆਂ ਚਾਰਦੇ ਰਹੇ ਆ, ਕ੍ਰਿਸ਼ਨ ਭਗਵਾਨ ਗਊਆਂ ਚਾਰਦੇ ਰਹੇ ਆ। ਚਲੋ ਫਿਰ ਉਹੀ ਡਿਊਟੀ ਕਰ ਲਓ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦਾ ਪਿਤਾ ਜਿਹੜਾ ਪੜ੍ਹਿਆ ਲਿਖਿਆ ਸੀ, ਸੋ ਚਾਹੁੰਦਾ ਸੀ ਕਿ ਮੇਰਾ ਬੱਚਾ ਕੋਈ ਚੰਗਾ ਕਾਰੋਬਾਰ ਕਰੇ, ਪਰ ਜਦੋਂ ਗਊਆਂ ਚਾਰਨ ਭੇਜਿਆ ਤੇ ਉਹ ਗਊਆਂ ਜਿਹੜੀਆਂ ਹੈ ਖੇਤਾਂ 'ਚ ਵੜ ਜਾਂਦੀਆਂ। ਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਦੇ ਨਾਲ ਜੁੜ ਜਾਂਦੇ ਆ। ਫਣੀ ਔਰ ਨਾਗ ਆਣ ਕੇ ਵੇਖਦਾ, ਜਦੋਂ ਧੁੱਪ ਆਈ ਆ, ਸ਼ੇਸ਼ ਨਾਗ ਆਪ ਆਣ ਕੇ ਕਹਿੰਦਾ, ਅੱਜ ਇਹ ਅਕਾਲ ਪੁਰਖ ਵਾਹਿਗੁਰੂ ਜਿਹਨੂੰ ਦੁਨੀਆ ਚੇਤੇ ਕਰਦੀ ਹੈ, ਅੱਜ ਮੈਂ ਸੇਵਾ ਕਰ ਲਾਂ ਅਕਾਲ ਪੁਰਖ ਦੀ। ਨਾਗ ਆਣ ਕੇ ਫਣ ਦੇ ਨਾਲ ਸਾਇਆ ਕਰ ਲੈਂਦਾ। ਜਦੋਂ ਰਾਏ ਬੁਲਾਰ ਆਣ ਕੇ ਦੇਖਦਾ, ਪਹਿਲਾਂ ਹੀ ਉਹਦੀਆਂ ਸਿਫਤਾਂ ਕਰਦਾ ਸੀ, ਉਹਨੂੰ ਨਜ਼ਰ ਪੈ ਗਿਆ ਸੀ, ਜਿਹਨੂੰ ਵਾਹਿਗੁਰੂ ਅੱਖ ਦੇ ਦੇਵੇ ਨਾ। ਬੁੱਲ੍ਹੇ ਸ਼ਾਹ ਨੇ ਕਿਹਾ, ਬੇਲਿਆ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਦੇਖਣ ਵਾਲੀ। ਉਹ ਅੱਖ ਆਪਾਂ ਗੁਰੂ ਪਾਤਸ਼ਾਹ ਦੇ ਚਰਨਾਂ ਚੋਂ ਲੈਣੀ ਆ ਸਾਨੂੰ, ਜਿਹਨੇ ਨਾਲ ਰੱਬ ਦਿਸਦਾ। ਅੱਜ ਅਰਦਾਸ ਕਰਨੀ ਹੈ, ਸਾਨੂੰ ਬਖਸ਼ ਦਿਓ ਉਹ ਅੱਖੀਆਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ। ਸਾਨੂੰ ਬਖਸ਼ ਦਿਓ ਉਹ ਅੱਖੀਆਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ।
ਬਖਸ਼ ਦਿਓ ਅੱਖੀਆਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ।
ਸਾਨੂੰ ਬਖਸ਼ ਦਿਓ ਅੱਖੀਆਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ।
ਬਖਸ਼ ਦਿਓ ਅੱਖੀਆਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ। ਸਾਨੂੰ ਬਖਸ਼ ਦਿਓ ਅੱਖੀਆਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ।
ਸਾਨੂੰ ਬਖਸ਼ੋ ਗੁਰੂ ਜੀ ਉਹ ਨਜ਼ਰਾਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ। ਸਾਨੂੰ ਬਖਸ਼ੋ ਗੁਰੂ ਜੀ ਉਹ ਨਜ਼ਰਾਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ।
ਸਾਨੂੰ ਬਖਸ਼ੋ ਗੁਰੂ ਜੀ ਉਹ ਨਜ਼ਰਾਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ। ਸਾਨੂੰ ਬਖਸ਼ੋ ਗੁਰੂ ਜੀ ਉਹ ਨਜ਼ਰਾਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ।
ਬਖਸ਼ੋ ਗੁਰੂ ਜੀ ਉਹ ਨਜ਼ਰਾਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ। ਸਾਨੂੰ ਬਖਸ਼ੋ ਗੁਰੂ ਜੀ ਉਹ ਨਜ਼ਰਾਂ ਜਿਨ੍ਹਾਂ ਦੇ ਨਾਲ ਤੂੰ ਦਿਸਦਾ। ਉਹ ਨਜ਼ਰਾਂ ਗੁਰੂ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ।